ਇਤਿਹਾਸ ਐਵੇਂ ਹੀ ਫੋਕੀਆਂ ਜਿਹੀਆਂ ਗੱਲਾਂ ਸਿਖਾ ਦਿੰਦੇ ਆ, ਉਹ ਆਪਣੀ ਅਸਲੀਅਤ ਭੁੱਲ ਜਾਂਦੇ। ਕਿਸੇ ਕੌਮ ਨੂੰ ਦੁਨੀਆ ਤੋਂ ਅਲੋਪ ਕਰਨ ਦਾ ਇਹ ਵੀ ਇੱਕ ਵੱਡਾ ਤਰੀਕਾ ਹੈ ਤੇ ਅਕਸਰ ਉਹ ਵੀ ਸਭ ਲੋਕਾਂ ਨੇ ਕਰਕੇ ਵੇਖਿਆ, ਪਰ ਇਹ ਗੁਰੂ ਕਾ ਪੰਥ ਖਾਲਸਾ ਅਮਰ ਹੈ ਤੇ ਐਲਾਨੀਆਂ ਕਿਹਾ ਜਾਂਦਾ, ਇੱਕ ਦਿਨ ਇਹ ਸਾਰੇ ਵਰਲਡ ਤੇ ਚੌਦਾਂ ਹਜ਼ਾਰ ਸਾਲ ਰਾਜ ਕਰੇਗਾ, ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਨੇ ਮੱਕੇ ਦੇ ਵਿੱਚ ਕਰਨੀ ਨਾਮੇ 'ਚ ਇਹਨਾਂ ਸ਼ਬਦਾਂ ਨੂੰ ਦਰਜ ਕੀਤਾ ਹੈ। ਅਗਰ ਦਸਵਾਂ ਜਾਮਾ ਕਿਹਾ ਸੀ ਤੇ ਉਹ ਸੱਚਾ ਹੋ ਗਿਆ। ਦਸਵਾਂ ਜਾਮਾ ਪਹਿਨ ਕਰ ਬੈਠੂੰ ਪੁਰ ਕਰਤਾਰ, ਉਹ ਬੈਠੇ ਗੁਰੂ ਨਾਨਕ ਸਾਹਿਬ। ਔਰੰਗਜ਼ੇਬ ਬਾਦਸ਼ਾਹ ਸਿਉ ਜੁੱਧ ਕਰੂੰ ਬਹੁਬਾਰ, ਚੌਦਾਂ ਜੰਗ ਕੀਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਅਲੋਪ ਹੋ ਗਏ। ਗੁਰੂ।